ਪੰਜਾਬ ਦੀ ਮਦਦ ਕੋਈ ਕੀਤੀ ਨਹੀਂ ਤੇ ਤੁਹਾਡੀ ਸਰਕਾਰ 12000 ਕਰੋੜ ਆਪਤਾ ਦਾ ਖਾਗੀ ਉਹਦਾ ਤੁਹਾਡੇ ਕੋਲ ਕੋਈ ਜਵਾਬ ਹੈ ਨਹੀਂ ਅਕੇ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆ ਪੈਸੇ ਵੰਡਤੇ ਵਿਕਰਮਜੀਤਿਆ ਨੇ ਆ ਕਰਤਾ ਭਗਵਾਨ ਤਮਨ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਕੋਲੇ ਦੱਸਣ ਲਈ ਬਹੁਤ ਕੁਝ ਹੈ 2007 ਤੋਂ 17 ਦੀ ਸਰਕਾਰ ਹੋਵੇ ਉਸ ਤੋਂ ਪਹਿਲਾਂ ਸ਼ੁਰੂ ਨਹੀਂ ਕਰਦਦੀ ਸਰਕਾਰਾਂ ਹੋਣ ਪੰਜਾਬ ਦੇ ਵਿੱਚ ਡਿਵੈਲਪਮੈਂਟ ਦਿਖਦੀ ਹੈ ਸੋ ਬਣਾਇਆ ਤੇ ਬਣਾਵਾਗੇ ਤਾਂ ਜਿਹੜਾ ਤੁਹਾਡੀ ਦੋਨਾਂ ਦੀ ਰਾਜਨੀਤੀ ਦੇ ਵਿੱਚ ਫਰਕ ਹੈ ਨਾ ਇਹ ਬਹੁਤ ਵੱਡਾ ਫਰਕ ਹੈ ਜਿਹੜਾ ਕਦੇ ਤੁਹਾਡੀ ਸਮਝ ਨਹੀਂ ਆ ਸਕਦਾ ਅੱਜ ਤਰਨਤਾਰਨ ਚ ਕੀ ਐਲਾਨ ਕਰਕੇ ਆਏ ਅਕੀ ਜੀ ਤਰਨਤਾਰਨ ਚ ਮੈਡੀਕਲ ਕਾਲਜ ਬਣੋ ਪੰਜਾਬ ਦੇ ਵਿੱਚ ਪਹਿਲਾਂ ਬਣ ਗਏ 16 ਮੈਡੀਕਲ ਕਾਲਜ ਮਸਤਵਾਨਾ ਸਾਹਿਬ ਵਾਲਾ ਮੈਡੀਕਲ ਕਾਲਜ ਬਣ ਕੇ ਤਿਆਰ ਹੋ ਗਿਆ ਬੱਚਿਆਂ ਦੀ ਐਡਮਿਸ਼ਨਾਂ ਉੱਥੇ ਹੋ ਗਈਆਂ ਮੁੱਖ ਮੰਤਰੀ ਸਾਹਿਬ ਨੇ ਐਸਾ ਝੂਠ ਬੋਲਣ ਦਾ ਇੱਕ ਕੰਮ ਪੜਿਆ ਕਿ ਜਿੱਥੇ ਬਾਈਲੈਕਸ਼ਨ ਆਏ ਝੂਠ ਬੋਲਦੇ ਹੋ ਜਲੰਧਰ ਚ ਤੁਸੀਂ ਕਹਿ ਕੇ ਆਏ ਸੀ ਜੀ ਹੁਣ ਮੈਂ ਜਲੰਧਰ ਰਿਹਾ ਕਰੂੰਗਾ ਉਹ ਡਿਵੀਜ਼ਨਲ ਕਮਿਸ਼ਨਰ ਦੀ ਕੋਠੀ ਤੇ ਕਰੋੜਾਂ ਰੁਪਏ ਖਰਚਾਤਾ ਰਹੇ ਹੋ ਤੁਸੀਂ ਜਲੰਧਰ ਸੰਗਰੂਰ ਵਾਲੀ ਬਾਈ ਇਲੈਕਸ਼ਨ ਚ ਹੋਰ ਵਾਅਦੇ ਮੰਨ ਲ ਜਿੱਥੇ ਬਾਈ ਇਲੈਕਸ਼ਨ ਉਥੇ ਨਵਾਂ ਝੂਠ ਉਥੇ ਨਵਾਂ ਵਾਅਦਾ ਉਹ ਤੋਂ ਬਾਅਦ ਨਵੀਂ ਬਾਈ ਇਲੈਕਸ਼ਨ ਪਿਛਲੇ ਵਾਅਦੇ ਸਾਬ ਮੁੱਖ ਮੰਤਰੀ ਸਾਹਿਬ ਪੰਜਾਬ ਦੇ ਲਾਅ ਐਂਡ ਆਰਡਰ ਤੇ ਗੱਲ ਕਰੋ ਸਟੇਜ ਤੇ ਖੜਕੇ ਇਹ ਜਿਹੜੀ ਦੂਜੀਆਂ ਪਾਰਟੀਆਂ ਨਾਲ ਤੂ ਤੂ ਮੈਮਾ ਕਰਕੇ ਤੁਸੀਂ ਸਮਝਦੇ ਹੋ ਕਿ ਪੰਜਾਬ ਦੇ ਅਸਲ ਮੁੱਦਿਆਂ ਤੋਂ ਧਿਆਨ ਪਟਕਾ ਦੂ ਨਹੀਂ ਅੱਜ ਜੋ ਮੂਸੇਪਿੰਡ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਕਿਸਾਨਾਂ ਤੇ ਗੋਲੀਆਂ ਚਲਾਈਆਂ ਉਹਦੇ ਬਾਰੇ ਤਾਂ ਤੁਸੀਂ ਬੋਲੇ ਨਹੀਂ ਇਹ ਜਿਹੜਾ ਮਨੀਸ਼ ਸੋਧਿਆ ਸਾਹਿਬ ਨੇ ਦਿੱਤਾ ਸੀ ਗੁਰਮੰਤਰ ਕਿ ਜੀ ਸਾਮ-ਦਾਮ ਦੰਤ ભેਦ ਲਾ ਦਿਓ ਲਾਉਣ ਲੱਗੇ ਅਗਲੇ ਪੰਜਾਬ ਦੇ ਹਾਲਾਤ ਵੱਧ ਤੋਂ ਵੱਤਰ ਹੁੰਦੇ ਜਾ ਰਹੇ ਨੇ ਕਰਜ਼ੇ ਦੀ ਪੰਡ ਤੁਸੀਂ ਪੰਜਾਬ ਦੇ ਸਿਰ ਤੇ ਚੜਾਤੀ ਨਸ਼ਾ ਉਰੇ ਖੁੱਲੇ ਆਮ ਬਿਕਰੇ ਹਾਈ ਕੋਰਟ ਨੇ ਕਿਹਾ ਕਿ ਤੁਹਾਡੀ ਤਾਂ ਆਪਣੀ ਸਰਕਾਰ ਬਕਾਰੀ ਐ ਤੇ ਤੁਸੀਂ ਸਟੇਜਾਂ ਤੇ ਖੜੇ ਹੋ ਕੇ ਤੁਮ ਤੁਮ ਮੈਂ ਮੈਂ ਤਾਂ ਤੁਹਾਨੂੰ ਵੇਖ ਨਹੀਂ ਔਰ ਲੋਕ ਹੁਣ ਤੁਹਾਨੂੰ ਸੁਣਨਾ ਨਹੀਂ ਚਾਹੁੰਦੇ ਮੈਂ ਮੁੱਖ ਮੰਤਰੀ ਸਾਹਿਬ ਤੁਸੀਂ ਆਪਣੀ ਨਾ ਫੇਸਬੁਕ ਖੋਲ ਲੈਤੋ ਮੈਂ ਬੜਾ ਸਪੱਸ਼ਟ ਤੱਕ ਇਹਨਾਂ ਉਹਦੇ ਨੀਚੇ ਲੋਕਾਂ ਦੀ ਰਾਏ ਪੜਿਆ ਕਰੋ ਤੁਹਾਡੇ ਬਾਰੇ ਕੀ ਹੈ ਤੁਹਾਡੀਆਂ ਸੋਸ਼ਲ ਮੀਡੀਆ ਟੀਮਾਂ ਹੰਬ ਗਿਆ ਕਮੈਂਟ ਡਿਲੀਟ ਕਰਦੇ ਕਰਦੇ ਪਰ ਲੋਕ ਤੁਹਾਨੂੰ ਤੁਹਾਡੀ ਪਾਰਟੀ ਨੂੰ ਸ਼ੀਸ਼ਾ ਦਿਖਾਉਣ ਦੇ ਰਹਿੰਦੇ ਨੇ ਤੇ ਰਹਿੰਦੇ ਰਹਿਣਗੇ ਤੁਹਾਡੇ ਤੋਂ ਰੋਕੇ ਨਹੀਂ ਜਾਣੇ ਇਹ ਜਿਹੜੀਆਂ ਗੱਲਾਂ ਆਪਾਂ ਕਿ ਜੀ ਵਿਕਰਮ ਮਜੀਠੀਆ ਸੁਖਵੀਰ ਬਾਦਲ ਭਾਈ ਸਰਦਾਰ ਸੁਖਵੀਰ ਸਿੰਘ ਬਾਦਲ ਤੇ ਵਿਕਰਮ ਮਜੀਠੀਆ ਨੇ ਇੱਕ ਆਮ ਵਰਕਰ ਤੋਂ ਚਾਕੇ ਹਰਮੀਤ ਸੰਧੂ ਜਿਨ੍ਹਾਂ ਨੂੰ ਅੱਜ ਤਾਜ਼ੇ-ਤਾਜ਼ੇ ਜੁਆਇਨ ਕਰਾ ਕੇ ਕੈਂਡੀਡੇਟ ਲਾਣੇ ਆ ਇਹਨਾਂ ਨੂੰ ਐਮਐਲਏ ਬਣਾਤਾ ਸੀ ਥੋੜੇ ਤੋਂ ਤਾਂ ਦੁਬਾਰਾ ਇੱਕ ਫਾਰਮਰ ਐਮਐਲਏ ਨੂੰ ਐਮਐਲਏ ਵੀ ਨਹੀਂ ਬਣਾਇਆ ਜਾਣਾ ਗੱਲ ਤਾਂ ਆਪਾਂ ਕੀ ਕਰਨੀ ਆ ਥੋੜੇ ਦੂਜੇ ਵਰਕਰਾਂ ਦਾ ਕੀ ਹਾਲ ਜਿਹੜੇ ਵਿਚਾਰੇ ਦਰੀਆਂ ਵਸਾਉਂਦੇ ਸੀ ਕਹਿੰਦੇ ਇਸ ਤਾਂ ਦਰੀਆਂ ਵਿਚੋਂ ਵਾਲਿਆਂ ਨੂੰ ਟਿਕਟਾਂ ਦੇਾਂਗੇ ਤੇ ਹਾਲਾਤ ਅਜੇ ਨੇ ਕਿ ਗੱਲਾਂ ਕਰਨੀਆਂ ਆਪਾਂ ਸਰਦਾਰ ਸੁਖਵੀਰ ਸਿੰਘ ਬਾਦਲ ਦੀਆਂ ਗੱਲਾਂ ਕਰਨੀਆਂ ਆਪਾਂ ਵਿਕਰਮ ਮਜੀਠੀਆ ਸਾਹਿਬ ਦੀਆਂ ਤੇ ਕੈਂਡੀਡੇਟ ਪਾਰਟੀ ਕੋਲ ਕੋਈ ਹੈ ਨਹੀਂ ਉਹ ਆਪਾਂ ਦੂਜੀਆਂ ਪਾਰਟੀਆਂ ਤੋਂ ਲਿਆ ਲਿਆ ਕੇ ਜੁਆਇਨ ਕਰਾ ਕੇ ਉਹਨਾਂ ਨੂੰ ਆਪਾਂ ਲਖਣਾ ਲੜਾ ਰਹੇ ਸੋ ਪਹਿਲਾਂ ਆਪਣੇ ਅੰਦਰ ਚੱਕੋ ਪਹਿਲਾ ਦੇਖੋ ਕਿ 4 ਸਾਲ ਦੀ ਕੀ ਪ੍ਰਾਪਤੀ ਹੈ ਹੁਣ ਸਟੇਜਾਂ ਤੇ ਖੜੇ ਹੋ ਕੇ ਰੌਲਾ ਪਾ ਕੇ ਵੋਟ ਵੀ ਪੈਣੀ ਹੁਣ ਲੋਕ ਇਹ ਸਮਝਦੇ ਨੇ ਕਿ ਭਗਵਾਨ ਤਮਨ ਸਾਹਿਬ ਨੂੰ ਇੱਕੋ ਕੰਮ ਆਉਂਦਾ ਸਟੇਜ ਚਲਾਉਣੀ ਸੋ ਗੁਰੂ ਸਾਹਿਬ ਕਿਰਪਾ ਕਰਨਗੇ ਸਾਲ ਦਾ ਸਮਾਂ ਰਹਿ ਗਿਆ ਤੁਸੀਂ ਜਾ ਕੇ ਦੁਬਾਰਾ ਬੰਬੇ ਬੰਬੇ ਕੋਈ ਸਟੇਜ ਵਾਲਾ ਪ੍ਰੋਗਰਾਮ ਦੇਖੋ ਜਾਂ ਲਾਸਟ ਵਿੱਚ ਕਪਲ ਵਾਲੇ ਦੀ ਚੱਲ ਜੋ ਜਾਂ ਆਪਣਾ ਕੋਈ ਖੋਲੋ ਸ਼ੋਅ ਕਿਉਂਕਿ 2027 ਤੋਂ ਬਾਅਦ ਪੰਜਾਬ ਨੇ ਦੁਬਾਰਾ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਵਿੱਚ ਮੂੰਹ ਨਹੀਂ ਲਾਉਣਾ ਕਿਉਂਕਿ ਇੰਨਾ ਬਰਬਾਦੀ ਵਾਲਾ